ਇਹ ਚੋਦਾ ਮੱਛਰ ਖਾਨਾ ਯਾਰ, ਇੱਕ ਸਾਲਾ ਸੂਏ ਦਾ ਪਾਣੀ ਰਾਤ ਨੂੰ ਵਾਰੀ ਲੱਗਦੀ ਹੈ ਹੁਣ, ਇੱਕ ਲਾਈਟ ਹੈ ਜਿਹੜੀ ਉਹ ਵੀ ਰਾਤ ਦੀ ਹੋ ਗਈ। ਲੈ ਕਰੀ ਜਾਓ ਘਿਓ ਨੂੰ ਭਾਂਡਾ, ਇੱਥੇ ਦੱਸ ਕੀ ਕਰਾਂਗੇ ਕੀ ਨਾ।
ਇੱਕ ਟਾਈਮ ਮਾੜਾ ਚੱਲ ਰਿਹਾ।
ਉਹ ਇੱਕ ਟਾਈਮ ਮਾੜਾ ਚੱਲ ਰਿਹਾ।
ਅਤੇ ਬਾਈ ਮੈਂ ਇੱਕ ਸੁਣਿਆ ਆਪਣੇ ਦਰਖਤ ਤੇ ਕੋਈ ਸ਼ਹਿ ਰਹਿੰਦੀ ਆ, ਸੁਣੀ ਆ ਮੈਂ ਤਾਂ।
ਇਹ ਸੁਣੀ ਤਾਂ ਹੈ ਪਰ ਹਲੇ ਮੈਨੂੰ ਨਹੀਂ ਪਤਾ ਮਾਦਾ ਸਿਆ, ਮੈਨੂੰ ਪੱਕਾ ਨਹੀਂ ਪਤਾ ਹੈਗਾ, ਮੈਂ ਗੱਲ ਜ਼ਰੂਰ ਸੁਣੀ ਹੈ।
ਬਾਈ ਬਾਈ ਬੱਗਿਆ, ਆਪਾਂ ਨੂੰ ਤਾਂ ਪਤਾ ਬਚਿੱਤਰਾ ਆਪਣੇ ਨਾਲ ਆ ਗਿਆ, ਗਲੇ ਨਾ ਪਾ ਲਈਏ। ਇਹ ਤੁਸੀਂ ਐਂ ਕਰੋ, ਤੁਸੀਂ ਮੈਂ ਪੈਣਾ ਉਰੇ, ਤੁਸੀਂ ਨੱਕਾ ਬਦਲ ਗਏ।
ਦੇਖ ਲੈ ਭਾਈ। ਹਾਂ ਅੱਛਾ, ਤੂੰ ਬਾਹਲਾ ਸਿਆਣਾ ਯਾਰ, ਨੱਕਾ ਮੈਂ ਬਦਲ ਕੇ ਆਵਾਂ, ਤੂੰ ਰੇ ਮੰਜੇ ਤੇ ਪੈ ਜੀ।
ਉਹ ਨਾ ਬਾਈ ਬੱਗੇ, ਮੈਨੂੰ ਥੋੜਾ ਜਿਹਾ ਡਰ ਲੱਗੇ, ਤੂੰ ਜਾ, ਹੈ ਕੋਈ ਚੀਜ਼ ਦੇ।
ਨਹੀਂ ਐ ਹੁਣ ਮਾਦਾ ਸਿਆ ਐ ਨਾ ਕਰ, ਤੂੰ ਜਾ,
ਮੈਂ ਗਾਮੇ ਬੁੜੇ ਤੋਂ ਸੁਣਿਆ ਸੀਗਾ ਵੀ ਇੱਥੇ ਕੋਈ ਚੀਜ਼ ਹੈਗੀ, ਆਪਣੇ ਡੱਬਿਆਂ 'ਚ ਹੈਗੀ ਆ। ਉਹ ਤਾਂ ਸਲੇਡਾ ਕਹਿੰਦਾ ਸੀਗਾ। ਮੈਂ ਉਰੇ ਪੈਣਾ, ਤੂੰ ਜਾ ਕੇ ਆ।
ਤੂੰ ਪੈ ਜਾ ਭਾਈ, ਫਿਰ ਮੈਂ ਨੱਕਾ ਵੱਢ ਕੇ ਆਉਣਾ, ਫਿਰ ਹੋਰ ਕੀ ਕਰਾਂ ਹੁਣ। ਮਾਦਾ ਸਿਆ ਮੈਨੂੰ ਥੋੜਾ ਜਿਹਾ ਪੈ ਜਾਣ ਦੇ, ਤੂੰ ਵਗ ਜਾ।
ਨਾ ਤੂੰ ਵੱਡਾ ਬਾਈਆਂ, ਤੂੰ ਜਾ, ਮੈਂ ਉਰੇ ਰਾਖੀ ਤੇ ਪੈਣਾ। ਨਾਲੇ ਤਾਂ ਕੁੱਤਾ ਬਿੱਲਾ ਕਿਤੇ ਆਪਣਾ ਚਾਹ ਪਾਣੀ ਦਾ ਸਮਾਨ ਨਾ ਡੋਲ ਜੇ, ਇਹ ਤਾਂ ਸਾਰੀ ਰਾਤ ਝਾਕੀ ਜਾਈਏ।
ਇਹ ਤਾਂ ਇਹਦਾ ਪੰਗਾ ਕਿ ਰਾਤ ਨੂੰ ਲਾਈਟ, ਰਾਤ ਨੂੰ ਸੂਏ ਦੀ ਵਾਰੀ ਹੈ, ਇਹ ਤਾਂ ਹੁਣ ਪੰਗਾ ਕਰਤਾ ਖੜਾ।
ਤੂੰ ਜਾ ਕੇ ਸਰੋਂ ਨਾ ਪਈ ਮੱਛੀ।
ਨਾ ਪਹਿਲਾਂ ਤੂੰ ਉੱਥੇ ਦੇਖ ਕੇ ਪਾਣੀ ਦੂਜੇ ਕਿੱਲੇ ਚ ਲਾਤਾ ਸੀ,
ਲਾਤਾ ਸੀ ਭਾਈ, ਲਾਤਾ ਸੀ। ਪਾਣੀ ਦਾ ਸੂਰਜ ਘੱਟ ਜਾ ਲੱਗਦਾ ਅੱਜ।
ਘੱਟ ਲੱਗਦਾ ਫਿਰ ਤੂੰ, ਮੈਂ ਕਹਿੰਦਾ ਨੱਕਾ ਹੀ ਨਹੀਂ ਉੱਥੇ ਲਾ ਕੇ ਆਇਆ ਹੋਵੇਂ।
ਨਾ ਆ ਰਿਹਾ ਪਾਣੀ, ਘੱਟ ਆਉਂਦਾ ਸੂਆ ਜੇ ਡਾਊਨ ਛੱਡਿਆ ਹੋਇਆ,
ਕੱਚੇ ਸੂਏ ਨੇ,
ਦਿਖਦਾ ਹੈ ਨਹੀਂ।
ਪਾਣੀ ਉਰਾਂ ਪਰਾਂ ਨਾ ਕੋਈ ਵੱਢ ਕੇ ਲੈ ਗਿਆ ਹੋਵੇ। ਇੱਕ ਰਾਤ ਨੂੰ ਲਾਈਟ ਦਾ ਆਉਂਦਾ ਨਹੀਂ ਹੈਗਾ, ਪਾਣੀ ਰਾਤ ਦਾ।
ਰਾਤ ਇਹਦਾ ਟੱਕਰ ਹੀ ਨੇ, ਇਹਦਾ ਟੱਕਰ ਹੀ ਨੇ ਭਾਈ ਇੱਥੇ ਦਾ।
ਟੱਕਰਾਂ ਤਾਂ ਹੈਗੀਆਂ ਨੇ, ਫਿਰ ਹੁਣ ਤਾਂ ਰਮਾਉਣੀਆਂ ਤਾਂ ਪੈਣਗੀਆਂ।
ਹੋਰ ਭਾਈ ਨੱਕਾ ਦਾ ਆਪਾਂ ਨੂੰ ਲਾਉਣੀ ਪਊ ਇਹਦਾ।
ਤੂੰ ਬਚਨ ਸਿਆ ਕੰਮ ਮੈਨੂੰ ਲੱਗਦਾ ਤੂੰ ਸਹੀ ਨਹੀਂ ਕਰਦਾ ਹੈਗਾ।
ਦੇਖੋ ਭਾਈ ਸਰਦਾ ਤੂੰ ਲਾ ਲੈ ਭਾਈ, ਆਪਾਂ ਤਾਂ ਉਰੇ ਖੜ ਜਾਂਗੇ ਦੇਖ ਕੇ ਨੱਕਾ ਦੇ ਕਿੱਥੇ ਆਪਣਾ।
ਨੱਕਾ ਤਾਂ ਮੈਂ ਅੱਛਾ ਕਹਿ ਰਹੀ ਚ
ਅੱਛਾ ਇੱਥੇ ਭਾਈ ਜਾਨਵਰ ਵੀ ਰਹਿੰਦਾ ਕੋਈ, ਆਪਾਂ ਦੇਖ ਕੇ ਨੱਕਾ ਲਾਈ। ਆ ਬੈਠਾ ਦੇਖੀ ਮੈਂ ਤਾਂ
ਉਹ ਕਿੱਥੇ ਆ?
ਮੈਂ।
ਆਇਆ ਖਾ ਦੀ ਕੁਛ ਤੈਨੂੰ
ਉਹ ਕਿੱਥੇ ਕੁਛ ਬੈਠਾ ਦੀ ਓਏ
ਹੋਰ ਭੱਜ ਲੋ, ਭੂਤ ਰਹਿੰਦੀ ਆ
ਭੂਤ ਇਹਨੇ ਦਾ ਭੈਣ ਦਾ ਹੋਰੇ ਕਹਿੰਦਾ ਤਾਂ ਹੁੰਦਾ ਉਹ ਮਾਤਾ ਸਾਡੇ ਵਾਲਾ, ਤੂੰ ਉਹਦਾ ਵੀ ਬਾਪ ਹੈ।
ਚੱਪਾ ਜੇ ਉਹਨੂੰ ਠਾ ਕੇ ਲਿਆ, ਉਹ ਆਪੇ ਹੱਲ ਕਰੂ ਇਹਨਾਂ ਦਾ।
ਉਹ
ਬੱਗਾ ਸਿਆ ਆ ਵੀ ਗਏ ਪਾਣੀ ਲਾ ਕੇ।
ਉਹ ਉੱਥੇ ਦਾ ਮੇਰੇ ਬਾਹ ਦਾ ਰੋਗ ਨਹੀਂ ਹੈ, ਉੱਥੇ ਦਾ ਮੈਂ ਸੁਣਿਆ ਬਹੁਤ ਕੁਛ ਹੈ, ਦੇਖਣ ਨੂੰ ਡਰਾਵਣੀਆਂ ਚੀਜ਼ਾਂ ਬੈਠੀਆਂ ਨੇ।
ਮੈਂ ਮੈਂ ਕਹਿੰਦਾ ਸੀ ਜਦੋਂ ਤੂੰ ਉਹਦਾ ਬਾਈ ਮੇਰੀ ਗੱਲ ਤਾਂ ਮੰਨੀ ਨਹੀਂ, ਨਾਲੇ ਬਚਨਾ ਮਰਵਾਤਾ ਦੀਗਾ ਤੈਂ।
ਉਹ ਐ ਉਹ ਬਾਈ ਤੂੰ ਹੁਣ ਮੈਂ ਮੈਂ ਤਾਂ ਨਹੀਂ ਜਾ ਸਕਦਾ, ਮੇਰਾ ਤਾਂ ਸਾਹ ਨਾਲ ਸਾਹ ਨਹੀਂ ਰਲਦਾ। ਹੁਣ ਤੂੰ ਦੇਖ, ਤੂੰ ਲਾਇਆ ਨੱਕਾ।
ਐਂ ਕਰਦੇ ਆਂ ਭਾਈ ਆਪਾਂ ਤੜਕੇ ਦੇਖਾਂਗੇ, ਹੁਣ ਆਪਾਂ ਘਰੇ ਚੱਲਦੇ ਆਂ, ਨਾਲੇ ਤਾਂ ਬਚਨਾ ਨਾ ਗੱਲ ਪਏ ਜੇ।
ਹਾਂ ਲੈ ਚਲੋ ਫਿਰ, ਚਲੋ ਚਲੋ ਭਾਈ,
ਚੱਲ ਫਿਰ ਘਰੇ ਚੱਲਦੇ ਆਪਾਂ। ਜੋੜੇ ਜੂੜੇ ਪਾ ਕੇ ਆਏ ਹੋਗੇ ਉੱਥੇ ਸਿੱਟੇ
ਆਈ ਤੂੰ ਜੋੜੇ ਜਾੜੇ ਤੜਕੇ ਹੀ ਦੇਖਾਂਗੇ ਕਿਹੜੇ ਜੋੜੇ ਹੁਣ ਤੂੰ ਆ ਹੁਣ ਜੋੜ
ਚਲੋ ਭਾਈ ਹੌਲੀ ਹੌਲੀ ਚਲੋ, ਦੇਖੋ ਪਾਣੀ ਧਾਣੀ ਆਵਦਾ ਭਾਈ।
ਪਾਣੀ ਤਾਂ ਹੁਣ ਤੂੰ ਮਾਦੇ ਥੋੜੇ ਜਿਹਾ ਅੱਗੇ ਰਹਿ।
ਭਾਈ ਮੈਂ ਤਾਂ ਪਿੱਛੇ ਰਹੂੰ, ਮੈਂ ਤਾਂ ਡਰਦਾ ਜਾਂਦੇ ਆ ਭਾਈ ਭੂਤਾਂ ਤੋਂ।
ਨਾ ਬਾਈ। ਬੱਗਾ ਸਾਂ ਤੂੰ ਵੱਡਾ ਸਾਤੋਂ ਦੋਵਾਂ ਤੋਂ, ਤੂੰ ਦੇਖ ਅਸੀਂ ਬਾਈ ਓਏ ਇਹ ਤਾਂ ਉਹੀ ਆ ਜਿਹੜੀ ਉਹਦੇ ਮੈਨੂੰ ਟੱਕਰੀ ਦੀ, ਸੋਨੂੰ ਵੀ ਇਹੀ ਮਿਲੀ ਦੀ ਪਹਿਲਾਂ
ਹੈਗੀ ਐ ਉਹ, ਸਾਨੂੰ ਤਾਂ ਹੋਰ ਚੀਜ਼ ਟੱਕਰੀ ਦੀ।
ਇਹਦਾ ਭਾਈ ਨਵੀਂ ਚੀਜ਼ ਆਈ ਹੈ ਕੋਈ, ਉੱਤਰ ਜਾਂਦੇ, ਭੱਜ ਲੋ ਮੇਰੇ ਸਾਲ ਖਾ
ਬਾਈ, ਉਹੀ ਆ।
ਓਏ ਭੱਜ ਲੈ ਭੈਣ
ਦੂਗੀ ਓਏ, ਭੱਜ ਲੋ, ਨੱਕੇ ਫੇਰ ਦੇਖਾਂਗੇ ਘਰੇ ਨਹੀਂ ਜਾਣ ਦਿੰਦੀ। ਭੱਜ ਲੋ ਭੱਜ ਲੋ ਭਾਈ, ਭੱਜ ਲੋ ਭੱਜ ਲੋ,
ਅੱਜ ਨਹੀਂ ਜਾਣ ਦਿੰਦੀ ਘਰੇ ਬਾਈ ਇਹ। ਤੁਹਾਨੂੰ ਮੈਂ ਕਿਹਾ ਸੀਗਾ ਤੁਸੀਂ ਮੇਰੀ
ਉਹ ਕਾਹਨੂੰ ਭੱਜ ਲੈ
ਬਿਨਾਂ ਪੰਗੇ
ਮੰਨੀ ਨਹੀਂ।
ਤੂੰ, ਭੱਜ ਲੈ
ਲਓ, ਨਿਕਲ ਜਾ ਮੂਹਰੇ ਹੋਏ ਦਿਖਦੀ ਆ।
ਖਾਲੇ ਅੱਜ ਨਹੀਂ ਘਰੇ ਜਾਣ ਦਿੰਦੀ, ਕਹਿੰਦਾ ਸੀ ਤੈਨੂੰ, ਤੂੰ ਕੀ ਮੰਨਿਆ?
ਅੱਜ ਦਾ। ਉਹ ਉਹ ਮੰਨਣਾ ਫਿਰ ਬਾਈ ਮਾੜਾ ਮੋਟਾ ਦਿਨ ਦਿਨ ਦੀ ਵਾਰੀ ਕਿੱਥੇ ਹੁੰਦੀ ਐ।
ਕਿਹਾ ਸੀ ਤੇ ਨਾਲ ਹੀ ਬਾਰੀ ਕਰਾ ਲਾ, ਤੈਨੂੰ ਕਿਹਾ ਸੀ
ਆ ਕੀ ਆ ਬੈਠੇ ਭਾਈ,
ਓਏ ਇਹੀ ਦੀ ਓਏ, ਓਏ ਮੈਨੂੰ ਇਹੀ ਦਿਖਿਆ ਜੀ ਓਏ। ਓਏ ਮਰਵਾ ਤੇ ਮਰਵਾ ਤੇ ਓਏ ਮਰਵਾ ਤੇ ਫੇਰ
ਭਾਈ ਅੱਜ ਅੱਜ ਨਾ ਇਹ ਘਰੇ ਜਾਣ ਦੇ, ਅੱਜ ਨਹੀਂ ਇਹ ਜਾਣ ਦਿੰਦੀ ਘਰੇ।
ਫੇਰ ਤਾਂ ਉਹਦਾ ਨਿਕਲਦਾ ਗਿਆ ਆਪਣੇ ਨੱਕੇ ਤੇ ਜਾ ਕੇ ਭਾਈ।
ਅੱਜ ਨਹੀਂ ਜਾਣ ਦਿੰਦੇ ਓਏ।
ਭੱਜ ਲੋ ਭੱਜ ਲੋ, ਆਪੇ ਕੋਠੇ ਕੋਈ ਹੱਲ ਤਾਂ ਦੂਰੇ ਨੱਕੇ ਗੁੱਤੇ।
ਤੁਰੀ ਪੈ ਜਾਓ ਇੱਥੇ
ਹਾਂ
ਉਹ ਉਧਰ ਦੇ ਆ। ਉਹ ਅੱਜ ਨਹੀਂ ਇਹ ਘਰੇ ਜਾਣ ਦਿੰਦੀ, ਤੈਨੂੰ ਕਿਹਾ ਤੀ ਭਾਈ ਜਾ ਕੇ ਤੂੰ ਲਾ ਲੈ ਨੱਕਾ। ਓਹੋ ਬਈ ਬੜੇ ਫਸੇ ਬਈ, ਬੜੇ ਫਸੇ। ਤੂੰ ਐਂ ਕਰੀ, ਮੇਰੀ ਗੱਲ ਸੁਣ ਲੈ, ਹੁਣ ਆਪਾਂ ਤਿੰਨੇ ਭਾਈ ਇਕੱਠੇ ਬੈਠੇ ਆ।
ਬਾਈ। ਪਿੱਛੇ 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 ਬਾਈ, ਪਿੱਛੇ
ਜੇ ਪਿੱਛੇ ਕੀ ਆ ਆਪਾਂ? ਉਹ ਪਿੱਛੇ ਓਏ ਤੁਹਾਡੀ ਓਏ ਮਰਵਾ ਤੇ ਓਏ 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 ਓਏ
ਪਿੱਛੇ ਬਾਈ, ਬਾਈ ਖਾਲੇ ਓਏ ਬਾਈ ਖਾਲੇ ਬਾਈ ਪਿੰਡ ਲਵੇ ਆ ਗਏ।
ਆ
ਕਰਦੇ ਆ ਬਾਈ, ਇੱਥੇ ਬਹਿਨੇ ਆ, ਬਹਿ ਜਾਣੇ ਆ ਹੁਣ ਤਾਂ ਪਿੰਡ।
ਹੁਣ ਆਪਾਂ ਉਰੇ ਉਰੇ ਬਹਿ ਜਾ। ਹਾਂ, ਪਿੰਡ ਦੇ ਲਵੇ ਆ ਗਏ ਆਪਾਂ ਹੁਣ।
ਹੁਣ ਨਹੀਂ ਆਪਣੇ, ਹੁਣ ਨਹੀਂ ਆਪਣੇ ਮਾਂ ਕਰਾਉਂਦਾ ਉਹ।
ਹਾਂ,
ਆ ਜਾ, ਪਿੰਡ ਲਵੇ ਆ ਗਏ ਹੁਣ ਤਾਂ,
ਹੁਣ ਉਰੇ ਆਪਾਂ ਨੂੰ ਹੁਣ ਉਰੇ ਬਹਿ ਜਾਂਦੇ।
ਇੱਥੇ ਬਹਿਣੇ ਆ ਤੇ।
ਓ
ਓਹੋ
ਏ ਆਹਾ
ਓਹੋ,
ਆ ਬਾਈ
ਨਾਮ ਚੜ ਗਿਆ ਭਾਈ। ਉਹ ਇਹ ਤਾਂ ਨਹੀਂ ਬਾਈ ਚੀਜ਼ ਆਉਂਦੀ ਮਗਰ ਉਹ।
ਬੜੇ ਬਚ ਨਾ ਮਾਂ। ਹੁਣ ਤਾਂ ਕੀ ਆ ਯਾਰ, ਹੁਣ ਤਾਂ ਆਪਾਂ ਪਿੰਡ ਦੇ ਨਾਲੇ ਨੇੜੇ ਆ ਗਏ। ਹੁਣ ਕਿਉਂ ਡਰੀ ਜਾਂਦਾ ਬਚਨਿਆਂ ਤੇ ਮਾਧਿਆ?
ਹਾਂ ਬਾਈ, ਬੱਗੇ ਡਰਨਾ ਤਾਂ ਚਾਹੀਦਾ ਬਾਈ, ਬੱਗੇ ਡਰਨਾ ਡਰਨਾ ਤਾਂ ਚਾਹੀਦਾ।
ਉਹ ਡਰੀ ਜਾਂਦਾ ਹੁਣ ਐ ਕੀ ਹੈ ਉੱਥੇ ਦਾ ਜਿਹੜਾ ਕੁਝ ਹੈਗਾ।
ਓਹੋ
ਚਲੋ ਤੁਸੀਂ ਵਾਹਿਗੁਰੂ ਵਾਹਿਗੁਰੂ ਕਰੋ, ਰੱਬ ਦਾ
ਓਏ
ਕੀ ਹੋ ਗਿਆ ਬਾਈ?
ਨਾਮ ਲਓ।
ਓਏ,
ਹਾਂ ਬਾਈ, ਬਾਈ ਸਾਡੇ ਨਾਲ ਤਾਂ ਐ ਹੋ ਗਈ ਆ ਬਾਈ ਵੀ ਆਪਣੇ ਵਰਗਾ ਕੋਈ ਬਿਪਤਾ ਚਲੋ ਬੈਠਿਆ ਬਾਈ।
ਹੈਂ, ਕਿੱਥੇ ਬੈਠਾ ਆ
ਬੱਗੇ ਆ ਪਿੱਛੋਂ ਮੈਨੂੰ ਬਾਜ ਆਇਆ ਬਾਈ ਵੀ ਪੁੱਛਦਾ ਕੀ ਹੋ ਗਿਆ ਜੀ। ਬੱਗੇ ਬਾਈ ਦੱਸ ਦੇ।
ਉਹ
ਕੀ ਹੋ ਗਿਆ ਬਾਈ?
ਹਾਂ
ਭਾਈ? ਸਾ ਉਹ ਭਾਈ, ਸਾਡੇ ਨਾਲ ਤਾਂ ਬਹੁਤ ਬੁਰਾ ਹਾਲ ਹੋਇਆ।
ਡਰੇ ਜਿਹੇ ਬੈਠੇ ਹੋ, ਕੀ ਹੋ ਗਿਆ ਬਾਈ?
ਉਹ ਭਾਈ, ਸਾਨੂੰ ਤਾਂ ਖੇਤ ਨੱਕਾ ਲਾਉਣ ਦਾ ਰਮਾਉਂਦੇ ਤੇ ਰਾਤ ਨੂੰ ਪਾਣੀ ਛੱਡਿਆ ਹੋਇਆ। ਹੁਣ ਪਾਣੀ ਛੱਡ ਰੱਖਿਆ ਸੀ ਰਾਤ ਨੂੰ, ਉੱਥੋਂ ਆਇਆ, ਉੱਥੇ ਸਾਨੂੰ ਚੀਜ਼ਾਂ ਮਿਲ ਗਈਆਂ, ਰੰਗ ਬਰੰਗੀਆਂ ਦਿਖੀਆਂ ਨੇ ਕਈ। ਉਹਨਾਂ ਨੇ ਭਾਈ ਉੱਥੇ ਸਲੇਡੇ ਸਲੂਡੇ ਕੀ ਕਹਿੰਦੇ ਹੁੰਦੇ ਨੇ, ਉਹ ਦਿਖੀਆਂ ਨੇ ਸਾਨੂੰ।
ਝੂਠ ਬੋਲਦਾ ਉਹ,
ਅਸੀਂ ਤਾਂ ਭਾਈ ਉੱਥੋਂ ਡਰਦੇ ਮਾਰੇ ਭੱਜੇ ਆ, ਇੱਥੇ ਆ ਕੇ ਪਿੰਡ ਕੋਲੇ।
ਝੂਠ ਵੱਢੀ ਜਾਂਦਾ ਯਾਰ।
ਝੂਠ ਤਾਂ ਭਾਈ ਤੈਨੂੰ ਤਾਂ ਝੂਠ ਲੱਗਣਾ ਹੀ ਆ।
ਬਾਈ
ਸਾਡਾ
ਆਪਾਂ ਦੇਖਿਆ, ਇਹਨੇ ਦੇਖਿਆ ਨਹੀਂ
ਅਸੀਂ ਤਾਂ ਹੁਣ ਤਿੰਨ ਜਾਣੇ ਆ, ਸਾਡਾ ਤਾਂ ਸਾਹ ਨਹੀਂ ਰਲਦਾ ਹੈਗਾ। ਤੂੰ ਕਹਿੰਦਾ ਝੂਠ ਮਾਰੀ ਜਾਂਦੇ ਨੇ।
ਬਾਈ।
ਯਾਰ ਦੇਖਾਂ ਬਈ, ਹਾਂ ਦੇਖਾਂ। ਆਹ ਗੱਲ ਪੱਕੀ ਆ ਬਾਈ।
ਬਾਈ
ਉਹ ਭਾਈ, ਤੈਨੂੰ ਤਾਂ ਹੁਣ ਲੱਗਣੇ ਆ।
ਅਸੀਂ ਬਚ ਕੇ ਮਸਾਂ ਆਏ ਆ ਭਾਈ।
ਹਾਂ ਹਾਂ ਬਾਈ,
ਉਹ ਬਾਈ,
ਤੂੰ ਤਾਂ ਗਿੱਲਾ ਜਿਹਾ ਵੀ ਹੋਇਆ ਪਿਆ
ਹੈਂ
ਬਾਈ ਹੱਥ ਜਾ ਕੇ ਹੈ ਯਾਰ ਮਗਰ ਬੰਦਾ ਜਿਹੜਾ ਆਪਣੇ ਕੌਣ ਆ ਇਹ?
ਹੈਂ
ਬਾਈ। ਮੈਂ ਕਿਤੇ ਤੋਂ ਗਿੱਲਾ ਹੋ ਗਿਆ।
ਆ ਗਿਆ, ਆ ਗਿਆ ਬਾਈ, ਆ ਗਿਆ ਬਾਈ।
ਆ ਗਿਆ ਉਹ ਫੇਰ ਆ ਗਿਆ।
ਬਾਈ ਬਦਲਾ, ਇਹ ਤਾਂ ਮੰਗਰੇ ਪਿੰਡੇ ਆ ਗਿਆ ਤੇ ਘਰੀ ਆਊ ਇਹਦਾ ਘਰ ਤਾਂ ਖਾਊ।
ਇਹ ਤਾਂ ਪਿੰਡ ਆ ਗਿਆ, ਮਾਰ ਆ ਗਿਆ।
ਹਾਂ ਉਹ ਆ ਗਿਆ ਬਾਈ, ਬਾਈ ਇਹਦਾ ਘਰ ਹੀ ਆਊਗਾ ਅੱਜ।
ਭਾਈ ਭੱਜੋ ਭੱਜੋ, ਇਹ ਤੇ ਮੰਗ ਰਿਹਾ ਆਉਂਦਾ ਤਾਂ
ਓ ਹੋ, ਉਹ ਆ ਗਿਆ।
ਨੇੜੇ।